ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੁਸੀਂ ਨਾ ਹਾਸੀਆਂ ਖੇਡੀਆਂ ਵਾਲੇ ਪੇਜ ਦੇਖਦੇ ਹੋ, ਉਦੋਂ ਬਹੁਤੇ ਉਹ ਬਜ਼ੁਰਗ ਵੀ ਨੇ ਜਿਹੜੇ ਹਸਾਉਂਦੇ ਆ ਲੋਕਾਂ ਨੂੰ, ਤੇ ਬਹੁਤੇ ਨੌਜਵਾਨ ਵੀ ਨੇ। ਇੱਕ ਤੁਸੀਂ ਸੁਣਿਆ ਹੋਣਾ ਜਿਹੜਾ ਕਹਿੰਦਾ ਹੁੰਦਾ ਮੇਰੇ ਕੋਲ ਕਿ ਇੱਕ 6 ਗੋਲੀ ਦਾ ਪਿਸਟਲ, ਪਤਾ ਨਹੀਂ ਇਹੋ ਜਿਹਾ ਕੁਛ, ਉਹ ਕਹਿੰਦਾ ਹੁੰਦਾ ਧੱਕੇ ਨਾਲ ਸੱਤ ਅੱਠ ਪਾ ਲਈਆਂ, ਤੇ ਜਦੋਂ ਕਹਿੰਦਾ ਤਾੜ ਤਾੜ ਕਰਕੇ ਛੱਡੀਆਂ, ਕਹਿੰਦਾ 12-13 ਫਾਇਰ ਹੋ ਗਏ ਤੇ 25-26 ਬੰਦੇ ਮਰ ਗਏ। ਤੇ ਇਹ ਕੋਈ ਮੂੰਹ ਸਿਰ ਤਾਂ ਹੈ ਨਹੀਂ, ਇੱਕ ਹਸਾਉਣ ਵਾਸਤੇ ਚੁਟਕਲਾ ਹੈ। ਤੇ ਇਦਾਂ ਦਾ ਹੀ ਸਭ ਕੁਝ ਸ਼੍ਰੋਮਣੀ ਕਮੇਟੀ ਵਾਲੇ ਕਰ ਰਹੇ ਨੇ। ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਕਹਿੰਦਾ ਜੀ, ਜਿਹੜੇ ਲੋਕ ਕਹਿੰਦੇ ਨੇ ਸੁਖਬੀਰ ਨੇ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡਿਆ, ਉਹ ਸਾਨੂੰ ਸਬੂਤ ਦੇਣ, ਪ੍ਰੂਫ ਕਰਨ। ਕਹਿੰਦੇ ਸੁਖਬੀਰ ਬਾਦਲ ਆਪਣਾ ਪੈਸਾ ਆਪਣੇ ਘਰ ਤੋਂ ਵੰਡ ਰਿਹਾ। ਜਾਣੀ ਕਿ ਇਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਵੀ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ, ਵੀ ਸਾਡੇ ਅੰਮ੍ਰਿਤ ਛਕੇ ਹੋਏ ਨੇ, ਸਾਨੂੰ ਲੋਕ ਪੰਥਕ ਕਹਿੰਦੇ ਨੇ, ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਜਥੇਦਾਰ, ਕੋਈ ਸੰਗ ਸ਼ਰਮ ਨਹੀਂ। ਸ਼ਰੇਆਮ ਪ੍ਰੂਫ ਹੋ ਗਿਆ ਵੀ ਜਿੰਨਾ ਵੀ ਤੇਲ ਸੁਖਬੀਰ ਬਾਦਲ ਨੇ ਹੜ੍ਹ ਪੀੜਤਾਂ ਵਿੱਚ ਜਾ ਕੇ ਵੰਡਿਆ, ਉਹ ਸਾਰੇ ਦੇ ਸਾਰੇ ਬਿੱਲ ਸ਼੍ਰੋਮਣੀ ਕਮੇਟੀ ਨੇ ਪੈਟਰੋਲ ਪੰਪਾਂ ਵਾਲਿਆਂ ਨੂੰ ਜਾ ਕੇ ਜਾਣੀ ਕਿ ਪੇ ਕੀਤੇ ਆ। ਜਾਣੀ ਕਿ ਜਿੰਨੇ ਵੀ ਚੈੱਕ ਸੀ ਨਾ ਉਹ ਤੇਲ ਦੇ ਪੈਟਰੋਲ ਪੰਪਾਂ ਵੱਲੋਂ, ਸਾਰੇ ਦੇ ਸਾਰੇ ਉਹ ਪੇ ਕਿਹਨੇ ਕੀਤੇ ਆ? ਸ਼੍ਰੋਮਣੀ ਕਮੇਟੀ ਨੇ। ਤੇ ਹੁਣ ਇਹ ਛਿੱਤਰਾਂ ਤੋਂ ਬਿਨਾਂ ਇਹਨਾਂ ਨੇ ਸੁਧਰਨਾ ਨਹੀਂ। ਇਲੈਕਸ਼ਨ ਕਿਉਂ ਨਹੀਂ ਕਰਾਉਂਦੇ, ਇਹਨੂੰ ਪਤਾ ਹੈ ਵੀ ਸਾਡੇ ਜੁੱਤੀਆਂ ਪੈਣਗੀਆਂ, ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਪਰ ਇਹ ਨਾ ਸੁਖਬੀਰ ਨੂੰ ਬਚਾਉਣ ਵਾਸਤੇ ਇੰਨੇ ਝੂਠ ਬੰਦੇ ਮਾਰੀ ਜਾਂਦੇ ਆ, ਪਤਾ ਨਹੀਂ ਕਦੋਂ ਸੱਚ ਬੋਲਣਗੇ। ਇੱਕ ਵੀ ਪੈਸਾ ਉਹਨੇ ਆਪਣੇ ਘਰੋਂ ਨਹੀਂ ਵੰਡਿਆ, 1 ਲੀਟਰ ਤੇਲ ਨਹੀਂ ਉਹਨੇ ਕਿਸੇ ਨੂੰ ਦਿੱਤਾ, ਸਭ ਕੁਝ ਸ਼੍ਰੋਮਣੀ ਕਮੇਟੀ ਵਿੱਚੋਂ ਗਿਆ। ਅੱਛਾ, ਬਹੁਤੇ ਲੋਕਾਂ ਨੇ ਮੈਨੂੰ ਫੋਨ ਕੀਤੇ ਵੀ ਤੁਹਾਨੂੰ ਕੀ ਇਤਰਾਜ਼ ਹੈ? ਇਤਰਾਜ਼ ਕੋਈ ਨਹੀਂ ਜੀ, ਲੋਕਾਂ ਦਾ ਪੈਸਾ ਹੈ, ਲੋਕਾਂ ਤੇ ਲੱਗ ਜਾਵੇ, ਖੁਸ਼ੀ ਹੈ। ਪਰ ਤੁਸੀਂ ਸ਼੍ਰੋਮਣੀ ਕਮੇਟੀ ਵਾਲੇ ਆਪ ਕਿਉਂ ਨਹੀਂ ਵੰਡਦੇ? ਇੱਕ ਇੰਟਰਨੈਸ਼ਨਲ ਸੰਸਥਾ ਹੈਗੀ ਆ, ਬਹੁਤ ਵੱਡੀ ਸਿੱਖ ਕੌਮ ਦੀ ਸਿਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪੂਰੀ ਦੁਨੀਆ ਵਿੱਚ ਪੂਰੀ ਕੌਮ ਦਾ ਨਾਂ ਹੋਵੇ, ਪਤਾ ਲੱਗੇ ਵੀ ਸਿੱਖ ਕੌਮ ਦੀ ਜਿਹੜੀ ਇਹ ਸੰਸਥਾ ਹੈਗੀ ਹੈ, ਉਹਦੇ ਵੱਲੋਂ ਲੋਕਾਂ ਦੀ ਕਿਵੇਂ ਬਾਂਹ ਫੜੀ ਜਾਂਦੀ ਹੈ। ਤੁਸੀਂ ਉਸ ਬੰਦੇ ਦੀ ਮਸ਼ਹੂਰੀ ਲਈ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡ ਰਹੇ ਹੋ ਔਰ ਝੂਠ ਮਾਰ ਰਹੇ ਹੋ। ਸੁਖਬੀਰ ਬਾਦਲ ਇੱਕ ਬਿਜ਼ਨਸਮੈਨ ਬੰਦਾ ਹੈ, ਕਾਰੋਬਾਰੀ ਬੰਦਾ ਹੈ।
ਉਹਨੂੰ ਰਾਜਨੀਤੀ ਬਾਰੇ, ਰਾਜਨੀਤੀ ਦਾ ਊੜਾ ਐੜਾ ਵੀ ਨਹੀਂ ਆਉਂਦਾ, ਇਹ ਸਭ ਨੂੰ ਪਤਾ ਹੈ। ਉਹਨੇ ਤਾਂ ਜਿਹੜੇ ਆ ਬ੍ਰੈਡ ਬਣਾਉਣ ਵਾਲੀਆਂ ਛੋਟੀਆਂ-ਛੋਟੀਆਂ ਕੰਪਨੀਆਂ ਸੀ, ਫੈਕਟਰੀਆਂ ਸੀ, ਉਹਨਾਂ ਵਿੱਚ ਵੀ ਹਿੱਸਾ ਪਾ ਕੇ ਰੱਖਿਆ। ਇੱਕ ਪੈਕਟ ਬ੍ਰੈਡਾਂ ਦਾ ਆਉਂਦਾ ਸੀ, ਉਹਨੂੰ ਵੀ ਕਹਿੰਦਾ ਸੀ 2 ਰੁਪਏ ਚਾਹੀਦੇ ਨੇ ਜੇ ਤੂੰ ਇਹ ਬ੍ਰੈਡ ਵੇਚਣੇ। ਡੱਬ ਰੋਟੀਆਂ ਦੇ ਵਿੱਚ 1-2 ਰੁਪਏ ਉਹਨਾਂ ਨੇ ਇੱਕ ਪੈਕਟ ਮੁਤਾਬਕ ਲਏ ਆ। ਸਿਗਰਟਾਂ ਬੀੜੀਆਂ ਵਾਲਿਆਂ ਤੋਂ ਵੀ ਉਹਨੇ ਪੈਸੇ ਲਏ 1-2 ਰੁਪਏ। ਤੇ ਉਹ ਪੈਸਾ ਆਪਣੇ ਕੋਲ ਬੰਦਾ ਕਿੱਦਾਂ ਦੇ ਸਕਦਾ? ਬਿਜ਼ਨਸਮੈਨ ਬੰਦਾ ਕੋਈ ਵੀ ਕਦੇ ਇਦਾਂ ਪੈਸੇ ਨਹੀਂ ਲਾਉਂਦਾ, ਇਹ ਸਭ ਨੂੰ ਪਤਾ ਹੈ। ਜਿਹੜੇ ਆ ਹੁਣ ਵੀ ਹੜ੍ਹ ਪੀੜਤਾਂ ਵਿੱਚ ਫਿਰਦੇ ਨੇ, ਇਹਨਾਂ ਦੇ ਸਪਾਂਸਰ ਵੱਡੇ ਵੱਡੇ ਹੁੰਦੇ ਆ। ਜਿਹੜੇ ਫਿਲਮੀ ਐਕਟਰ ਨੇ, ਕਾਰੋਬਾਰੀ ਨੇ, ਇਹਨਾਂ ਦੇ ਸਪਾਂਸਰ ਹੁੰਦੇ ਆ ਮੂਹਰੇ, ਉਹ ਪੈਸਾ ਲਾਉਂਦੇ ਨੇ ਤਾਂ ਇਹ ਪੈਸਾ ਬਣਦੇ ਆ। ਹੁਣ ਸੋਨੂ ਸੂਦ ਵਰਗੇ ਕੀ ਪੈਸਾ ਆਪਣੇ ਕੋਲੋਂ ਲਾਉਂਦੇ ਆ? ਫਰੋਲ ਕੇ ਦੇਖੋ ਸਭ ਨੂੰ, ਇਹਨਾਂ ਦੀਆਂ ਸੰਸਥਾਵਾਂ NGO ਬਣੀਆਂ ਹੋਈਆਂ ਨੇ, ਕਿੰਨੇ ਲੋਕ ਜੁੜੇ ਹੁੰਦੇ ਨਾਲ ਇਹਨਾਂ ਦੇ। ਸਲਮਾਨ ਖਾਨ ਤੱਕ ਤੁਸੀਂ ਰਿਸਰਚ ਕਰਕੇ ਦੇਖ ਲਓ, ਉਹਦੀ ਫਿਲਮ ਦਾ ਜਿਹੜਾ ਪੈਸਾ 80-90% ਚੈਰਿਟੀ ਤੇ ਕਿਉਂ ਲੱਗਦਾ ਹੈ? ਕਿਉਂਕਿ ਜੇ ਉਹ ਇਹ ਸ਼ੋਸ਼ਾ ਨਾ ਛੱਡਣਗੇ, ਫਿਲਮ ਦੇਖਣੀ ਕਿਹਨੇ ਆ? ਜਾਣੀ ਕਿ ਵੱਧ ਤੋਂ ਵੱਧ ਕਮਾਈ ਹੋ ਜਾਂਦੀ ਹੈ, ਫਿਰ ਉਹਦੇ ਵਿੱਚੋਂ ਚੈਰਿਟੀ ਕੀਤੀ ਜਾਂਦੀ ਹੈ। ਤੇ ਇਹ ਜਿੰਨੇ ਵੀ ਲੋਕ ਸੁਖਬੀਰ ਵਰਗੇ ਹੈਗੇ ਨੇ, ਇਹ ਬਿਜ਼ਨਸਮੈਨ ਲੋਕ ਨੇ, ਇਹ ਆਪਣੇ ਕੋਲੋਂ ਇੱਕ ਪੈਸਾ ਨਹੀਂ ਲਾ ਸਕਦੇ। ਇਹ ਗੱਲਾਂ ਕੌੜੀਆਂ ਨੇ। ਹੁਣ ਸ਼੍ਰੋਮਣੀ ਕਮੇਟੀ ਵਾਲੇ ਸ਼ਰੇਆਮ ਝੂਠ ਬੋਲੀ ਜਾਂਦੇ ਆ। ਕਿੰਨਾ ਕੁ ਝੂਠ ਬੋਲੋਗੇ? ਜਦੋਂ ਜੁੱਤੀਆਂ ਪੈ ਗਈਆਂ ਪਈਆਂ ਨਾ, ਉਦੋਂ ਸੁਖਬੀਰ ਬਾਦਲ ਨੇ ਖੜਨਾ ਨਹੀਂ। ਉਹ ਤਾਂ ਆਪਣੇ ਘਰ ਵੱਡੀਆਂ ਕੰਧਾਂ ਕਰਕੇ ਉੱਪਰ ਬਿਜਲੀ ਵਾਲੀਆਂ ਤਾਰਾਂ ਲਾਈ ਬੈਠਾ, ਉਹ ਜਿਹੜੀ ਜ਼ਹਿਰੀਲੀ ਤਾਰ ਆਉਂਦੀ ਆ, ਉਹ ਲਾਈ ਬੈਠਾ, ਪਰਿੰਦਾ ਨਹੀਂ ਪਰ ਮਾਰ ਸਕਦਾ। ਉਹ ਤਾਂ ਵੱਡੀਆਂ ਵੱਡੀਆਂ ਕੰਟਰੀਆਂ ਵਿੱਚ ਵੱਡੇ ਵੱਡੇ ਮਹਿਲ ਪਾਈ ਬੈਠੇ ਆ। ਹਰੇਕ ਕੰਟਰੀ ਦੀ ਉਹਨਾਂ ਕੋਲੇ PR ਹੋਊਗੀ, ਕੋਈ ਵੱਡੀ ਗੱਲ ਨਹੀਂ। ਜਿਹੜੇ ਐਡੇ ਵੱਡੇ ਬਿਜ਼ਨਸਮੈਨ ਹੁੰਦੇ, ਉਹਨਾਂ ਕੋਲੇ ਹਰੇਕ ਕੰਟਰੀ ਦੀ PR ਹੁੰਦੀ ਹੁੰਦੀ ਹੈ। ਉਹਨੇ ਟਿਕਟ ਲੈਣੀ ਹੈ, ਚੜ੍ਹ ਜਾਣਾ। ਜੇ ਇੱਥੇ ਥੋੜ੍ਹੀ ਬਹੁਤੀ ਪ੍ਰਾਪਰਟੀ ਖਰਾਬ ਹੋ ਜੂ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੇ ਇਹ ਦਲਾਲ ਦਲਾਲੀਆਂ ਕਰ ਰਹੇ ਨੇ ਨਾ, ਜੁੱਤੀਆਂ ਇਹਨਾਂ ਦੇ ਪੈਣੀਆਂ। ਸ਼ਰੇਆਮ ਪਤਾ ਲੱਗ ਗਿਆ ਕਿ ਸੁਖਬੀਰ ਬਾਦਲ ਨੇ ਆਪਣੇ ਕੋਲੋਂ ਇੱਕ ਪੈਸਾ ਨਹੀਂ ਲਾਇਆ, ਸ਼੍ਰੋਮਣੀ ਕਮੇਟੀ ਦਾ ਪੈਸਾ, ਉਹਨੂੰ ਬਚਾਉਣ ਵਾਸਤੇ ਪ੍ਰੈਸ ਕਾਨਫਰੰਸ ਕਰਕੇ ਬਹਿ ਜਾਣਗੇ, ਨਹੀਂ ਜੀ ਸੁਖਬੀਰ ਦਾ ਕਸੂਰ ਕੋਈ ਨਹੀਂ, ਸ਼੍ਰੋਮਣੀ ਕਮੇਟੀ ਦਾ ਪੈਸਾ ਕੋਈ ਨਹੀਂ, ਉਹ ਤਾਂ ਆਪਣੇ ਕੋਲੋਂ ਲਾ ਰਿਹਾ। ਜਿਹੜਾ ਬੰਦਾ ਆਪਣੀ ਮਾਂ ਦੇ ਭੋਗ ਤੇ ਗੁਰਦੁਆਰੇ ਵਿੱਚੋਂ ਲੰਗਰ ਲਵਾ ਸਕਦਾ ਹੈ, ਯਾਨੀ ਕਿ ਆਪਣੇ ਘਰੋਂ ਆਪਣੀ ਮਾਂ ਦੇ ਭੋਗ ਤੇ ਲੰਗਰ ਨਹੀਂ ਲਾ ਸਕਦਾ, ਉਹ ਬੰਦਾ ਪੰਜਾਬ ਦੇ ਹੜ੍ਹ ਪੀੜਤਾਂ ਲਈ ਕੀ ਦੇ ਸਕਦਾ? ਕਿਉਂ ਨਹੀਂ ਅਸੀਂ ਮੰਨਦੇ? ਔਰ ਦੋ ਚਾਰ ਬੰਦਿਆਂ ਨੂੰ ਨਾ ਉਹਨੇ 50-50 ਹਜ਼ਾਰ ਰੁਪਇਆ ਦੇਤਾ। ਉਹ ਬੰਦੇ ਇਹਦੇ ਨਹੀਂ ਸੀ, ਉਹ ਬੰਦੇ ਜਾਣ ਬੁੱਝ ਕੇ ਵਿੱਚ ਵੜੇ ਸੀ। ਉਹ ਕਹਿੰਦੇ ਜਿਹੜੀ ਆ 1000, ਸੌਰੀ, 500 ਦੇ ਨੋਟਾਂ ਵਾਲੀ ਕਾਪੀ ਹੈ ਨਾ, ਇਹਦੇ ਵਿੱਚ ਕਹਿੰਦੇ ਨੋਟ ਪੁੱਠੇ ਸਿੱਧੇ ਲੱਗੇ ਹੋਏ। ਮੈਂ ਪਹਿਲਾਂ ਵੀ ਕਿਹਾ ਸੀ, ਵਿੱਚ ਉਹਦੇ ਕੋਈ 500 ਦਾ ਨੋਟ ਪੁਰਾਣਾ ਲੱਗਾ ਹੋਇਆ ਸੀ।
ਕੋਈ 100 ਦਾ ਨੋਟ ਲੱਗਾ ਹੋਇਆ ਸੀ। ਉਹ ਕਿਉਂ ਲੱਗਾ ਹੋਇਆ ਸੀ? ਕਿਉਂਕਿ ਟੋਕਰਾ ਭਰ ਕੇ ਸ਼੍ਰੋਮਣੀ ਕਮੇਟੀ ਵਾਲੇ ਮੂਹਰੇ ਰੱਖ ਦਿੰਦੇ ਨੇ, ਅਨਪੜ੍ਹ ਤੇ ਭੁੱਕੀ ਖਾ ਕੇ ਬੈਠੇ ਹੁੰਦੇ ਨੇ ਤੇ ਉਹ ਫਟ ਚਿਣ ਚਿਣ ਫਟਾਫਟ ਰੌੜਾਂ ਚੜ੍ਹਾ ਕੇ ਤੋਰ ਦਿੰਦੇ ਆ। ਯਾਨੀ ਕਿ ਸਾਰਾ ਕੁਝ ਪ੍ਰੂਫ ਹੋ ਗਿਆ ਵੀ ਜਿੰਨਾ ਵੀ ਸੁਖਬੀਰ ਬਾਦਲ ਨੇ ਪੈਸਾ ਵੰਡਿਆ ਨਾ, ਉਹ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡਿਆ। ਪਰ ਸਾਡੇ ਹਰਾਮਖੋਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਤਖਤਾਂ ਦੇ ਜਥੇਦਾਰ ਨੇ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਇਹ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣੋਂ ਹਲੇ ਵੀ ਨਹੀਂ ਹਟਦੇ। ਸੁਧਰ ਜਾਓ ਯਾਰ, ਤੁਸੀਂ ਜੇ ਸ਼੍ਰੋਮਣੀ ਕਮੇਟੀ ਦਾ ਪੈਸਾ ਲਾਉਣਾ ਹੈ ਤਾਂ ਲਾ ਦਿਓ, ਤੁਹਾਨੂੰ ਕੋਈ ਨਹੀਂ ਰੋਕਦਾ। ਸ਼੍ਰੋਮਣੀ ਕਮੇਟੀ ਦਾ ਨਾਂ ਹੋਵੇ, ਤੁਸੀਂ ਕਹੋ ਵੀ ਅਸੀਂ ਸ਼੍ਰੋਮਣੀ ਕਮੇਟੀ ਦਾ ਪੈਸਾ ਲਾ ਰਹੇ ਹਾਂ, ਤੁਹਾਨੂੰ ਕੋਈ ਨਹੀਂ ਰੋਕਦਾ। ਤੁਸੀਂ ਸੁਖਬੀਰ ਨੂੰ ਰਾਜਨੀਤੀ ਵਿੱਚ ਮਸ਼ਹੂਰ ਕਰਨ ਵਾਸਤੇ ਇਹ ਸਾਰਾ ਕੁਝ ਉਹਦੇ ਕੋਲੋਂ ਕਿਉਂ ਕਰਵਾ ਰਹੇ ਹੋ? ਸੁਖਬੀਰ ਨੇ ਪਹਿਲਾਂ ਕੀ ਕਰਤਾ, ਉਹਦੇ ਪਿਓ ਨੇ ਪਹਿਲਾਂ ਕੀ ਕਰਤਾ, ਹੁਣ ਕੀ ਕਰ ਦੇਣਗੇ? ਅੱਧਾ ਪੰਜਾਬ ਚਿੱਟੇ ਦੇ ਨਾਲ ਇਹਨਾਂ ਨੇ ਨਸ਼ੇੜੀ ਬਣਾਤਾ, ਹਜ਼ਾਰਾਂ ਚੁੱਲ੍ਹੇ ਬੁਝੇ ਹੋਏ ਆ, ਹਜ਼ਾਰਾਂ ਨੌਜਵਾਨ ਮਰ ਗਏ, ਤੇ ਤੁਸੀਂ ਕਿਹੜੇ ਮੂੰਹ ਨਾਲ ਉਹਨੂੰ ਪੰਥ ਕਹੀ ਜਾਂਦੇ ਹੋ? ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਗਾਤਰਾ ਪੁੱਠੇ ਪਾਸੇ ਪਾਉਣਾ ਜਾਂ ਸਿੱਧੇ ਪਾਸੇ ਪਾਉਣਾ। ਇੱਕ ਵਾਰੀ ਮੈਨੂੰ ਕਿਸੇ ਬੰਦੇ ਨੇ ਗੱਲ ਸੁਣਾਈ, ਕਹਿੰਦਾ ਜੀ 4-5 ਰੋਟੀਆਂ ਸਾਗ ਨਾਲ ਕਹਿੰਦਾ ਘਰੇ ਖਾ ਲਈਆਂ ਨੇ ਮੱਕੀ ਦੀਆਂ, ਫਿਰ ਲੰਗਰ 'ਚ ਬਹਿ ਗਿਆ, 4-5 ਉੱਥੇ ਵਲੇਟਤੀਆਂ, ਫਿਰ ਜਦੋਂ ਗੱਡੀ 'ਚ ਬਹਿ ਗਿਆ, ਕਹਿੰਦਾ ਕਿਸੇ ਦੇ ਘਰੇ ਜਾਣਾ ਸੀ, ਕਹਿੰਦਾ ਮੈਨੂੰ ਕਿਸੇ ਨੇ ਮੈਂ ਰੋਟੀ ਖਾ ਲਈ ਸੀ। ਜਿਹੜੇ ਬੰਦੇ ਨੂੰ 8-9 ਰੋਟੀਆਂ ਖਾ ਕੇ ਇਹ ਨਹੀਂ ਪਤਾ ਲੱਗਦਾ ਮੈਂ ਰੋਟੀ ਖਾ ਲਈ ਕਿ ਨਹੀਂ ਖਾ ਲਈ, ਉਹ ਪੰਜਾਬ ਦਾ ਕੀ ਸਵਾਰੂਗਾ? ਸ਼ਰਮ ਨਹੀਂ ਆਉਂਦੀ ਸਾਨੂੰ? ਮਾੜੀ ਮੋਟੀ ਤਾਂ ਸੰਗ ਸ਼ਰਮ ਸਾਡੇ ਕੋਲ ਹੋਣੀ ਚਾਹੀਦੀ ਹੈ। ਨੀਲੀਆਂ ਪੱਗਾਂ ਬੰਨ੍ਹ ਕੇ ਯਾਰ, ਗਾਤਰੇ ਪਾ ਕੇ ਉੱਪਰ ਦੀ ਦਾੜ੍ਹੀਆਂ ਤੇ ਲਾ ਕੇ ਫਿਕਸ ਤੁਸੀਂ ਮੂਹਰੇ ਬਹਿ ਜਾਂਦੇ ਹੋ। ਨਾ ਬੋਲਣ ਦੀ ਅਕਲ, ਨਾ ਤੁਹਾਨੂੰ ਕੋਈ ਹਿਸਾਬ ਕਿਤਾਬ ਦਾ ਪਤਾ। ਤੁਹਾਨੂੰ ਇਹ ਨਹੀਂ ਪਤਾ ਵੀ ਸੋਸ਼ਲ ਮੀਡੀਆ ਤੇ ਮਿੰਟ ਮਿੰਟ ਦੀ ਰਿਕਾਰਡਿੰਗ ਹੋ ਰਹੀ ਹੈ, ਬਿਆਨਬਾਜ਼ੀ ਜਿਹੜੇ ਬੰਦੇ ਕਰ ਰਹੇ ਨੇ ਇਹ ਫੜੇ ਜਾਣਗੇ। ਅਸੀਂ ਕਿਉਂ ਇੱਕ ਕਤੀੜ ਨੂੰ ਕਹਿ ਲਈਏ ਹਰਾਮਖੋਰ ਨੂੰ ਬਚਾਉਣ ਵਾਸਤੇ, ਮਸ਼ਹੂਰ ਕਰਨ ਵਾਸਤੇ ਗੁਰੂ ਕੀਆਂ ਗੋਲਕਾਂ, ਜਿਹੜਾ ਗਰੀਬ ਦੇ ਲਈ ਪੈਸਾ ਹੁੰਦਾ ਉਹ ਵੰਡ ਰਹੇ ਆ, ਤੁਸੀਂ ਇਹਨਾਂ ਰਾਹੀਂ ਵੰਡ ਰਹੇ ਹੋ, ਸਿੱਧਾ ਦੇ ਦਿਓ ਤੁਸੀਂ ਪੈਸਾ। ਉਹ ਕਿਉਂ ਨਹੀਂ ਸਮਝ ਆਉਂਦੀ ਸਾਨੂੰ? ਬਸ ਸਾਨੂੰ ਜੁੱਤੀਆਂ ਦੀ ਘਾਟ ਜਦੋਂ ਪੈਣੀਆਂ ਸ਼ੁਰੂ ਹੋ ਗਈਆਂ ਨਾ, ਫਿਰ ਨਾ ਸੁਖਬੀਰ ਨੇ ਖੜਨਾ, ਨਾ ਕਿਸੇ ਹੋਰ ਨੇ ਖੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।